ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ?
ਵਧੀਆ, ਠੀਕ ਠਾਕ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ, ਵਧੀਆ ਸਰ।
ਹਾਂਜੀ।
ਕਿਵੇਂ ਚੱਲ ਰਿਹਾ ਕੰਮ?
ਹਾਂਜੀ, ਵਧੀਆ ਚੱਲੀ ਜਾਂਦਾ ਜੀ ਏਦਾਂ ਬਸ।
ਗਾਂ ਦੀਆਂ ਪੀਸ ਚੰਗੇ ਆ ਲਾਗੇ।
ਚੰਗਾ ਪੀਸ ਲੈ।
ਹਾਂਜੀ।
ਹਾਂਜੀ, ਹਾਂਜੀ, ਹਾਂਜੀ। ਚੰਗੀ ਲਿਆਂਦੀ ਛਾਂਟ ਕੇ, ਵਧੀਆ ਵੱਛੀ।
ਨਹੀਂ, ਬਹੁਤ ਕੁਆਲਿਟੀ ਹੈ ਜੀ।
ਹਾਂਜੀ, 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 ਹਾਂਜੀ।
ਇਹ ਸੂਆ ਕਿੰਨਵਾਂ ਜੀ ਇਹ?
ਦੂਜਾ ਸੂਆ ਜੀ, ਛੇ ਦੰਦ ਵਾ ਜੀ।
ਅੱਛਾ, ਛੇ ਦੰਦ ਹੀ ਆ ਜੀ। ਠੀਕ ਆ।
ਵੇਖ ਲਓ ਕਿੱਡਾ ਜੀ।
ਨਹੀਂ, ਵੈੜ ਬਹੁਤ ਟੌਪ ਦੀ ਆ, ਬਹੁਤ ਕੁਆਲਿਟੀ।
ਵੇਖੋ ਵੱਛੀ। ਹਾਂ, ਪਿਓਰ ਬਰੀਡ ਚ ਆ।
ਨਸਲ ਪੂਰੀ।
ਮੇਲੇ ਵਾਲੀ ਆ ਗਈ ਵੱਛੀ।
ਹਾਂਜੀ।
ਮੇਲੇ ਵਾਲੀ।
ਮੇਲੇ ਵਾਲੀ ਆ। ਤੇ ਕਿੰਨਾ ਸੂਈ ਹੈ ਨਾ?
ਸੂਈ।
ਦੁੱਧ ਕਿੰਨਾ ਜੀ?
ਦੁੱਧ ਹੈਗਾ ਜੀ ਆਪਣਾ ਵੀਰ ਜੀ 40 ਕੁ ਦੇ ਏੜ ਗੇੜ ਹੈਗਾ।
40 ਕਿਲੋ ਲਗਭਗ, ਹੈਂ?
ਹਾਂਜੀ।
ਠੀਕ ਆ।
ਹੋ ਜੇ, 40 ਹੋ ਜੇ।
ਹਾਂਜੀ।
40 ਤੋਂ ਬਾਹਰ ਹੀ ਆਪਣੇ ਕੋਲ ਥੋੜਾ ਜਿਹਾ ਫਿਰ ਫਾਰਮ ਦਾ ਤੁਹਾਨੂੰ ਪਤਾ ਫੈਸਿਲਿਟੀ।
ਫਰਕ ਪੈ ਜਾਂਦਾ। ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ, ਇਹ ਚੀਜ਼ ਦਾ ਹੋ ਜਾਂਦਾ।
ਠੀਕ ਆ। ਹਾਂਜੀ। ਚੁਆਈ ਚੂ ਵਧੀਆ?
ਵਧੀਆ, ਵਧੀਆ ਚੁਆਈ।
ਤੇ ਖੋਲੀਏ ਫਿਰ ਇਹਨੂੰ?
ਹਾਂਜੀ।
ਖੋਲੀਏ?
ਹਾਂਜੀ,
ਖੋਲੋ ਫਿਰ। ਲਓ ਜੀ, ਵੇਖੋ, ਇਹਦੇ ਬਾਹਰ ਬਾਹਲੀ ਅੱਤ ਚੀਜ਼ ਆ ਤੇ ਚੈੱਕ ਕਰੋ ਕਰਾਂ ਦੀ। ਮੂੰਹ ਦਿਖਾਓ ਭਲਾ। ਆ ਚੰਗੇ ਕੁਆਲਿਟੀ।
ਕੁਆਲਿਟੀ ਵਾਲੀ।
ਕੁਆਲਿਟੀ ਪੂਰੀ ਹੈ। ਤਾਂ ਬੱਚਾ ਮਗਰ ਕੀ ਆ ਗਿਆ ਜੀ?
ਹਾਂਜੀ।
ਬੱਚਾ?
ਬੱਚਾ ਵੱਛਾ ਜੀ ਮਗਰ।
ਵੱਛਾ ਮਗਰ ਆ ਗਿਆ। ਬਸ ਆਹੀ ਕੁਆਲਿਟੀ ਫਿਰ ਤੈਨੂੰ ਪਤਾ ਫਿਰ ਵੱਛੇ ਕੱਢਦੀ ਆ ਵਾਲੇ।
ਜਿਆਦੀ ਮੈਂ
ਉਹ ਲੰਮੀ ਤਰੋ ਗਾਂਹ ਲੈ ਕੇ ਚੱਲੋ। ਦੋਵੇਂ ਪਾਸੇ ਨਾੜਾਂ ਵੇਖੋ।
ਹਾਂਜੀ।
ਆ ਨਹੀਂ, ਠੀਕ ਹੈ ਜੀ, ਲੈ ਚਲੋ।
ਦੋਵੇਂ ਬੰਨੇ ਮਿਲਕ ਵੈਨ।
ਨਹੀਂ, ਨਹੀਂ, ਆਪਣੇ ਇਲਾਕੇ ਲਈ ਗਿਆ?
ਹਾਂਜੀ।
ਆਪਣੇ ਇਲਾਕੇ ਤੋਂ?
ਆਪਣੇ ਇਲਾਕੇ ਚੋਂ ਲਈ। ਠੀਕ ਆ। ਉਹਨਾਂ ਵੀ ਜੀ ਪੰਜ ਕੁ ਹੀ ਆ ਡੰਗਰ, ਜ਼ਿਆਦਾ ਵੱਡਾ।
ਹਾਂ, ਹਾਂ, ਹਾਂ।
ਉਹਨਾਂ ਨੇ 50-55 ਲੀਟਰ ਤੱਕ ਰੱਖੀ ਨਾ ਗਾਂ।
ਅੱਛਾ।
ਹਾਂਜੀ। ਉਹ ਉਹਨਾਂ ਦੀ ਥੋੜੀ ਜਿਹੀ ਮਜਬੂਰੀ ਬਣ ਗਈ ਉਹਨਾਂ ਨੂੰ ਨਾ।
ਹਾਂਜੀ, ਹਾਂਜੀ, ਹਾਂ।
ਉਦਾਂ ਤੁਹਾਨੂੰ ਪਤਾ ਇਹੋ ਜਿਹੀਆਂ ਗਾਵਾਂ ਕੌਣ ਦਿੰਦਾ।
ਬਿਲਕੁਲ ਜੀ।
ਇਹ ਜਿਹੜੀ ਨਸਲ
ਬਸ ਜੀ, ਪੈਸੇ ਲੱਗਦੇ ਫਿਰ ਤੁਹਾਨੂੰ ਪਤਾ ਹੀ ਹੈ ਇਹੋ ਜਿਹੇ।
ਇਹ ਬਰੀਡਾਂ ਦਾ ਪਤਾ ਇਹ ਸ਼ੌਂਕ ਦਾ।
ਬਿਲਕੁਲ।
ਮੁੱਲ ਨਹੀਂ ਕੋਈ, ਇਹ ਮਜਬੂਰੀ ਬਣ ਜਾਂਦੀ ਕਿਸੇ ਵੇਲੇ ਦੇਣੀ।
ਇਹ ਮਜਬੂਰੀ ਬਣ ਜਾਂਦੀ ਵਿਚਾਰੇ, ਹੁਣ ਕਿੰਨੀ ਸੰਭਾਲ ਕੀਤੀ ਕਿ ਨਹੀਂ? ਹਾਂਜੀ।
ਮੁੱਲ ਤੇ ਵੀਰ ਜੀ ਕਰਦੇ ਇਹਦਾ 1.25 ਲੱਖ।
ਅੱਛਾ।
ਹਾਂਜੀ, ਹਾਂਜੀ।
ਕਰ ਦੋ ਮਾਣ ਤਾਣ।
ਦੇ ਦਈਏ।
ਕਿੰਨਾ?
ਧਾਰਾਂ ਮਾਰ ਕੇ ਸਹੀ ਆ।
ਮਾਰ ਲਓ, ਮਾਰ ਲਓ।
ਆਹ ਵੇਖੋ। ਮੋਗੇ ਵਾਂਗੂ ਹੁੰਦੀ।
ਨਹੀਂ, ਠੀਕ ਆ, ਠੀਕ ਆ, ਠੀਕ ਆ।
ਐ ਪੂਰੀ ਵਧੀਆ।
ਕਰ ਦੋ ਮਾਣ ਤਾਣ।
ਕਰ ਦਾਂਗੇ, ਤੁਸੀਂ
ਕਿੰਨਾ?
ਪੰਜ ਕਰ ਦਈਏ।
ਜਾਇਜ਼ ਇਸ ਕੋਈ ਲੱਗਦਾ।
ਜਾਇਜ਼ ਹੀ ਆ ਵੀਰ ਜੀ, ਵੇਖੋ 2-2 ਲੱਖ ਮੁੱਲ ਕਰੀ
ਵੈੜ ਤਾਂ ਜਾਇਜ਼ ਹੀ ਆ, ਪਰ ਅੱਜ
ਡੇਢ ਡੇਢ ਦੀਆਂ ਵੇਚੀਆਂ ਤੇ 2-2 ਲੱਖ ਦੀ, ਆਪਾਂ ਜਾਇਜ਼ ਹੀ ਦਿੰਦੇ ਆ, ਤੁਹਾਨੂੰ ਪਤਾ ਜੀ ਆਪਣਾ ਵੀਡੀਓ ਤੁਹਾਨੂੰ ਪਤਾ ਬਥੇਰੀ ਚੱਲਦੀ, ਜਾਇਜ਼ ਹੀ ਕਰੀਦਾ ਮੁੱਲ, ਤਾਂਹੀਓ ਵੀਰ ਭੈਣ ਭਰਾ ਸਾਰੇ ਆਉਂਦੇ ਆ।
ਬਿਲਕੁਲ ਜੀ, ਬਿਲਕੁਲ। ਚਲੋ।
ਕਿੰਨੇ ਦੇ ਦਈਏ, ਤੁਸੀਂ ਦੱਸ ਦਿਓ। ਹਾਂ।
ਆਪੇ ਦੱਸ ਦਿਓ ਤੁਸੀਂ।
1.15 ਦੀ ਦੇ ਦਈਏ।
ਚਲੋ ਠੀਕ।
ਹੈਂ?
ਠੀਕ ਆ।
ਉਹ ਚੋਂ ਛੋਟ ਕਰ ਦਾਂਗੇ ਖੁੱਲ੍ਹੀ।
ਚਲੋ।
ਹਨਾ?
ਠੀਕ ਆ।
ਤੇ ਇੰਨੇ ਦੀ ਦੇ ਦਈਏ, ਵੱਛੀ ਚੰਗੀ ਆ।
ਨਹੀਂ, ਨਹੀਂ, ਵੈੜ ਬਹੁਤ ਸੋਹਣੀ ਆ। ਕੁਆਲਿਟੀ ਵੈੜ, ਨਸਲ ਆ, ਸਭ ਨੂੰ ਪਤਾ ਜੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਪਤਾ ਕਿ ਹਰੇਕ ਨੂੰ ਪਤਾ ਕਿ ਨਸਲ ਆ ਪੂਰੀ।
ਬਸ ਬਸ, ਨਸਲ ਕੁਆਲਿਟੀ ਬਰੀਡ।
ਚਲੋ, ਬੱਚਾ ਵਿਖਾਓ ਇਹਦਾ।
ਹਾਂਜੀ ਬੋਤਲ ਜੀ, ਵੱਛਾ ਜਿਹੜਾ ਨਾ ਥੱਲੇ ਨਹੀਂ, ਉਹ ਤੁਹਾਨੂੰ ਪਤਾ ਫਾਰਮ ਵਾਲੇ ਛੱਡਦੇ।
ਆ ਡੱਬਾ ਜੀ। ਹਾਂਜੀ, ਆਹ ਅੱਛਾ ਡੱਬਾ ਜੀ ਹੈ।
ਹਾਂਜੀ ਹਾਂਜੀ, ਆਹ ਜੀ ਇਹਨੂੰ ਬੋਤਲ ਜੀ ਦੁੱਧ ਪਿਆਈਦਾ ਜੀ ਮਤਲਬ।
ਠੀਕ ਆ, ਠੀਕ ਆ,
ਹਾਂਜੀ, ਕਿਉਂਕਿ ਉਹ ਥੱਲੇ ਫਿਰ ਢੁੱਡਾ ਢੱਡਾ ਫਿਰ ਥਣ ਮਸਟੈਟਿਸ ਦਾ ਬੜਾ ਹੋ ਜਾਂਦਾ ਜੀ, ਉਹਨਾਂ ਵੱਖਰਾ ਹੀ ਮਤਲਬ ਇਦਾਂ ਰੱਖਿਆ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ ਹੂੰ ਚਲੋ ਨੰਬਰ ਬੋਲੋ ਜੀ।
ਹਾਂਜੀ ਹਾਂਜੀ। ਨੰਬਰ ਆਪਣਾ ਜੀ 88728 72132।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ।